Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮੈਂ ਹਾਂ ਸੁਰਿੰਦਰ ਸੋਨੀ। ਗੱਲ ਕੀਤੀ ਜਾਵੇ, ਅੱਜ ਕਿਸਾਨਾਂ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ 30 ਤਰੀਕ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ, ਤਾਂ ਅਸਰ ਜਿਹੜਾ ਉਹਨਾਂ ਦੇਖਣ ਨੂੰ ਮਿਲ ਰਿਹਾ, ਕਿਉਂਕਿ Ludhiana ਦੇ ਵਿੱਚ ਸਭ ਤੋਂ ਪਹਿਲਾਂ ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾਵੇ ਤਾਂ 97 ਰੇਲਾਂ ਜਿਹੜੀਆਂ ਬੰਦ ਨੇ ਤੇ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਆ। ਤੇ ਬੱਸਾਂ ਦੀ ਗੱਲ ਕੀਤੀ ਜਾਵੇ, ਉਹ ਵੀ ਪੂਰੀ ਤਰ੍ਹਾਂ ਬੰਦ ਨੇ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਹੈ ਬੰਦ ਰਹੇਗਾ, ਤਾਂ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਆ। ਤਾਂ ਤਸਵੀਰਾਂ ਹੁਣ ਲਾਡੋਵਾਲ ਟੋਲ ਪਲਾਜ਼ੇ ਦੀਆਂ ਦਿਖਾ ਰਹੇ ਹਾਂ, ਜਿੱਥੇ ਲੰਬਾ ਜਾਮ ਲੱਗ ਚੁੱਕਿਆ, ਤਾਂ ਲੋਕ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਵੀ ਕਰਦੇ ਹੋਏ ਨਜ਼ਰ ਆ ਰਹੇ ਆ, ਕਿਉਂਕਿ ਲੋਕ ਕਿਤੇ ਨਾ ਕਿਤੇ ਖੱਜਲ ਖੁਆਰ ਹੋ ਰਹੇ ਆ। ਉਹਨਾਂ ਦਾ ਕਹਿਣਾ ਕਿ ਜਿਹੜੇ ਕੇਂਦਰ ਦੇ ਮੰਤਰੀ ਆ ਜਾਂ ਕੋਈ ਐਮਐਲਏ ਆ ਜਾਂ ਕੋਈ ਲੀਡਰ ਨੇ, ਉਹਨਾਂ ਦੇ ਘਰ ਘੇਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਕਿਉਂਕਿ ਰੋਡ ਦੇ ਉੱਤੇ ਆਵਾਜਾਈ ਜਿਹੜੀ ਹੈ ਚੱਲ ਰਹੀ ਹੈ। ਪਰ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ, ਉਹਦੇ ਕਰਕੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਬੰਦ ਦਾ ਐਲਾਨ ਆ, ਲੋਕ ਨਾ ਨਿਕਲਣ ਘਰੋਂ, ਪਰ ਲੋਕ ਕਿਤੇ ਨਾ ਕਿਤੇ ਜਿਹੜੇ ਆ ਖੱਜਲ ਖੁਆਰ ਹੋ ਰਹੇ ਨੇ। ਤਾਂ ਇਹਨਾਂ ਨੇ ਇਹ ਵੀ ਕਿਹਾ ਕਿ ਐਂਬੂਲੈਂਸ ਅਤੇ ਵਿਆਹ ਵਾਲੀਆਂ ਗੱਡੀਆਂ ਤੇ ਮਰਗ ਭੋਗਾਂ ਵਾਲੀਆਂ ਗੱਡੀਆਂ ਜਿਹੜੀਆਂ ਲੰਘਾਈਆਂ ਜਾ ਰਹੀਆਂ ਨੇ। ਕਿਤੇ ਨਾ ਕਿਤੇ ਦੂਜੇ ਲੋਕ ਜਿਹੜੇ ਆ ਬਹਿਸਦੇ ਹੋਏ ਵੀ ਨਜ਼ਰ ਆਏ। ਤਾਂ ਲੰਬਾ ਜਾਮ ਜਿਹੜਾ ਲੱਗ ਚੁੱਕਿਆ ਹੈ। ਤਾਂ ਸਵੇਰੇ 7 ਵਜੇ ਤੋਂ ਲੈ ਕੇ ਜਿਹੜਾ 4 ਵਜੇ ਤੱਕ ਕਿਹਾ ਗਿਆ ਕਿ ਜਿਹੜਾ ਆ ਬੰਦ ਰਹੇਗਾ। ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਆ, ਜਿਹੜੇ ਕਿਸਾਨਾਂ ਦੇ ਨਾਲ ਲੋਕ ਬਹਿਸਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਆ ਖੱਜਲ ਖੁਆਰੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਪਰ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਜਿਹੜਾ ਕਿਹਾ ਗਿਆ ਸੀ ਕਿ ਬੰਦ ਜਿਹੜਾ ਆ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ 30 ਦਸੰਬਰ ਨੂੰ ਪੰਜਾਬ ਜਿਹੜਾ ਆ ਬੰਦ ਰਹੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾਈਆਂ ਤੇ ਲੋਕਾਂ ਦੇ ਨਾਲ ਵੀ ਸਭ ਤੋਂ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਿਸਾਨਾਂ ਦੇ ਨਾਲ ਬਹਿਸਦੇ ਹੋਏ ਵੀ ਨਜ਼ਰ ਆ ਰਹੇ। ਕਿਸੇ ਨੇ ਜ਼ਰੂਰੀ ਕੰਮ ਜਾਣਾ ਹੈ, ਉਹ ਵੀ ਖੜੇ ਨੇ, ਪਰ ਕਿਤੇ ਨਾ ਕਿਤੇ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਲੋਕ ਨੇ। ਸਰ, ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਦਾਂ ਦੀ ਪਰੇਸ਼ਾਨੀਆਂ ਸਾਹਮਣਾ, ਕਿਉਂਕਿ ਕਿਸਾਨਾਂ ਵੱਲੋਂ 30 ਤਰੀਕ ਨੂੰ ਬੰਦ ਦਾ ਐਲਾਨ ਕੀਤਾ ਸੀਗਾ, ਫਿਰ ਵੀ ਤੁਸੀਂ ਨਿਕਲੇ ਹੋ?
ਮੈਨੂੰ ਪਤਾ ਨਹੀਂ ਸੀਗਾ। ਐਕਚੁਅਲੀ ਕੀ ਹੈ ਕਿ ਮੇਰੀ ਬੇਟੀ ਬਿਮਾਰ ਸੀਗੀ ਅਤੇ ਫਿਰ ਮੈਂ ਇਲਾਜ ਕਰਾ ਕੇ ਮੈਂ ਘਰ ਮਤਲਬ ਆਫਿਸ ਲਈ ਆਇਆ ਸੀ, ਬਟ ਫਿਰ ਫੋਨ ਆਇਆ ਘਰੋਂ ਕਿ ਫਿਰ ਬਿਮਾਰ ਹੈਗੀ ਹੈ ਅਤੇ ਮੈਂ ਵਾਪਿਸ ਹੀ ਜਾ ਰਿਹਾ ਵਾਂ।
ਕੀ ਲੱਗਦਾ, ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ, ਲੰਘਣ ਨਹੀਂ ਦਿੱਤਾ ਜਾ ਰਿਹਾ ਹੁਣ?
ਨਹੀਂ, ਲੰਘਣ ਨਹੀਂ ਦਿੱਤਾ ਜਾ ਰਿਹਾ ਵਾ। ਹਾਂਜੀ।
ਇਹਨਾਂ ਦਾ ਕਹਿਣਾ ਕਿ ਸਾਡੀ ਬੇਟੀ ਜਿਹੜੀ ਆ ਬਿਮਾਰ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਲੰਘਣ ਨੂੰ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਸਾਨੂੰ ਪਤਾ ਨਹੀਂ ਸੀ। ਤਾਂ ਇੱਧਰ ਵੀ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼। ਸਰ, ਕਿਵੇਂ ਦੇਖਦੇ ਹੋ, ਬਹਿਸਬਾਜ਼ੀ ਵੀ?
ਇਹਨਾਂ ਦੀ ਬੇਟੀ ਬਿਮਾਰ ਆ ਜੀ, ਇਹ ਆਪਣਾ ਡਾਕਟਰ ਸਾਹਿਬ ਨਾਲ ਸਾਡੀ ਗੱਲ ਕਰਾ ਦੇਣ, ਅਸੀਂ ਇਹਨਾਂ ਨੂੰ ਨਾਲ ਦੀ ਨਾਲ ਭੇਜ ਦਾਂਗੇ।
ਕੋਈ ਹੋਰ ਵੀ ਲੋਕ ਤੁਹਾਡੇ ਨਾਲ ਬਹਿਸਦੇ ਹੋਏ ਵੀ ਨਜ਼ਰ ਆਏ ਆ ਲੰਘਣ ਨੂੰ ਲੈ ਕੇ?
ਸਾਰੇ ਇਹੀ ਆ ਜੀ, ਮੈਂ ਕੰਮ ਤੇ ਜਾਣਾ, ਮੈਂ ਇੱਥੇ ਮੇਰਾ ਮੁੰਡਾ ਖੜਾ, ਮੈਂ ਉਹਨੂੰ ਮਿਲ ਕੇ ਆਉਣਾ, ਮੇਰਾ ਇੱਥੇ ਘਰ।
ਕਿਹਨਾਂ ਨੂੰ ਲੰਘਾਇਆ ਜਾ ਰਿਹਾ ਇੱਥੋਂ?
ਜਿਨ੍ਹਾਂ ਦੀ ਐਮਰਜੈਂਸੀ ਸੇਵਾਵਾਂ ਆ, ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਜਾ ਰਿਹਾ। ਕਿਸੇ ਨੇ ਡਾਕਟਰ ਨੂੰ ਮਿਲਣਾ, ਕਿਸੇ ਦਾ ਕੋਈ ਹਸਪੀਟਲ 'ਚ ਐਡਮਿਟ ਆ, ਜਿਹਨੇ ਜਿੱਥੇ ਵੀ ਜਾਣਾ, ਏਅਰਪੋਰਟ ਵਾਲਾ ਆ, ਟਿਕਟ ਦਿਖਾ ਰਿਹਾ, ਉਹ ਸਾਰਿਆਂ ਨੂੰ ਭੇਜਿਆ ਜਾ ਰਿਹਾ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਐਮਰਜੈਂਸੀ ਸੇਵਾਵਾਂ ਚਾਹੇ ਏਅਰਪੋਰਟ ਦੀ ਗੱਲ ਕੀਤੀ ਜਾਵੇ, ਟਿਕਟ ਦਿਖਾਵੇ ਤਾਂ ਉਹ ਜਾ ਸਕਦੇ ਨੇ, ਤਾਂ ਜਾਂ ਡਾਕਟਰ ਦੇ ਨਾਲ, ਜਿਵੇਂ ਆ ਨੌਜਵਾਨ ਨੇ ਕਿਹਾ ਡਾਕਟਰ ਦੇ ਕੋਲੇ ਮੇਰੇ ਬੱਚਾ ਦਾਖਲ ਆ, ਤਾਂ ਉਹਨਾਂ ਕਿਹਾ ਕਿ ਡਾਕਟਰ ਦੇ ਨਾਲ ਜਿਹੜੀ ਆ ਗੱਲ ਕਰਾਈ ਜਾਵੇ ਤਾਂ ਭੇਜ ਦਾਂਗੇ। ਪਰ ਕਿਤੇ ਨਾ ਕਿਤੇ ਲੋਕ ਜਿਹੜੇ ਆ ਪਰੇਸ਼ਾਨ ਨਜ਼ਰ ਆ ਰਹੇ ਨੇ। ਤਸਵੀਰਾਂ ਲਗਾਤਾਰ ਦਿਖਾ ਰਹੇ ਆ, ਲਾਡੋਵਾਲ ਦੀਆਂ ਤਸਵੀਰਾਂ ਨੇ। ਲੰਬਾ ਜਾਮ ਜਿਹੜਾ ਲੱਗ ਚੁੱਕਿਆ ਆ, ਤਾਂ ਲੋਕ ਕਹੀਂ ਨਾ ਕਹੀਂ ਪਰੇਸ਼ਾਨ ਨਜ਼ਰ ਆ ਰਹੇ ਆ।
ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਕਿਸਾਨ ਆਗੂ ਵੀ ਉੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰਨੀ ਚਾਹਾਂਗੇ। ਪਰ ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ ਆ, ਲੋਕ ਆਪਣੀਆਂ ਆਪਣੀਆਂ ਗੱਡੀਆਂ 'ਚ ਬੈਠੇ, ਬੇਸ਼ੱਕ ਕੜਾਕੇ ਦੀ ਠੰਡ ਪੈ ਰਹੀ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਲਬਾਗ ਸਿੰਘ ਗਿੱਲ ਕਿਸਾਨ ਆਗੂ ਸਾਡੇ ਨਾਲ ਮੌਜੂਦ ਆ।
ਜਿਹੜੇ ਚਾਰ ਵਾਹਨ ਨੇ ਜਿਨ੍ਹਾਂ ਨੂੰ ਜਾਣ ਦੀ ਇਜਾਜ਼ਤ ਹੈਗੀ ਆ, ਜਿਹੜੇ ਮਤਲਬ ਐਮਰਜੈਂਸੀ ਸੇਵਾਵਾਂ ਜਿਨ੍ਹਾਂ ਨੂੰ ਗਿਣਦੇ ਆ, ਉਹ ਜਾ ਰਹੇ ਨੇ ਸਾਰੇ, ਜਿਨ੍ਹਾਂ 'ਚ ਮੈਡੀਕਲ ਆ, ਕੋਈ ਏਅਰਪੋਰਟ ਵਾਲੇ ਆ, ਮਰਗਤ ਤੇ ਜਾਣ ਵਾਲੇ, ਵਿਆਹ ਤੇ ਜਾਣ ਵਾਲੇ ਆ, ਉਹਨਾਂ ਨੂੰ ਜਾ ਰਹੇ।
ਦਿਲਬਾਗ ਜੀ, ਕਿਵੇਂ ਦੇਖਦੇ ਹੋ, ਲੋਕ ਕਾਫੀ ਪਰੇਸ਼ਾਨ, ਲੋਕੀ ਬਹਿਸਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ, ਬਹਿਸ ਅਸੀਂ ਕਿਸੇ ਨੂੰ ਨਹੀਂ ਕਰਨ ਦਿੰਦੇ। ਅਸੀਂ ਜਿਹੜਾ ਬਹਿਸ ਕਰਦਾ ਉਹਨਾਂ ਨੂੰ ਅਸੀਂ ਲੰਘਾਈ ਜਾ ਰਹੇ ਹਾਂ, ਜਿਹੜਾ ਕੋਈ ਐਮਰਜੈਂਸੀ 'ਚ ਆ ਉਹਨੂੰ ਲੰਘਾ ਰਹੇ ਹਾਂ ਅਸੀਂ।
ਖਨੌਰੀ ਬਾਰਡਰ ਨੂੰ ਕਿਵੇਂ ਦੇਖਦੇ ਹੋ? ਡੱਲੇਵਾਲ ਦੀ ਸਿਹਤ ਵੀ ਲਗਾਤਾਰ ਵਿਗੜਦੀ ਜਾ ਰਹੀ, ਪ੍ਰਸ਼ਾਸਨ ਵੀ।
ਬਿਲਕੁਲ ਬਿਲਕੁਲ ਵਿਗੜ ਰਹੀ ਹੈ ਜੀ, ਤੇ ਪ੍ਰਸ਼ਾਸਨ ਜਿਹੜਾ ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕਰੂਗਾ, ਪਰ ਚੱਕਣ ਨਹੀਂ ਦਿਆਂਗੇ ਅਸੀਂ, ਉਹਨਾਂ ਨੂੰ ਰੋਕ ਕੇ ਰੱਖ।
ਕਿੱਦਾਂ ਦੇ ਇੰਤਜ਼ਾਮ ਤੁਹਾਡੇ ਵੱਲੋਂ ਕੀਤੇ?
ਸਾਡੇ ਵੱਲੋਂ ਬੜੇ ਤਕੜੇ ਇੰਤਜ਼ਾਮ ਨੇ, ਬੜੀ ਸਾਡੀ ਫੋਰਸ ਆਪਣੀ ਲੱਗੀ ਹੋਈ ਆ ਉੱਥੇ।
ਪੰਜਾਬ ਦੇ ਵਿੱਚ ਲੋਕ, ਜਿਵੇਂ ਤੁਸੀਂ ਬੰਦ ਦਾ ਐਲਾਨ ਕੀਤਾ ਹੈ, ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ? ਕਿਉਂਕਿ ਬਾਜ਼ਾਰ ਜਿਹੜੇ ਆ ਹੁਣ 10 ਵਜੇ ਉਹ ਵੀ ਖੁੱਲ ਜਾਣੇ ਨੇ।
ਨਹੀਂ ਖੁੱਲਣੇ, ਬਾਜ਼ਾਰ ਬੰਦ ਨੇ, ਤਕਰੀਬਨ ਬੰਦ ਨੇ ਬਾਜ਼ਾਰ, ਤੇ ਬਾਕੀ ਤਕਰੀਬਨ ਸਾਰਾ ਹਾਈਵੇ, ਮੇਨ ਹਾਈਵੇ ਤਕਰੀਬਨ ਬੰਦ ਹੈ।
ਕਿਤੇ ਜਿਵੇਂ ਹੁਣ ਉਹ ਇੱਕ ਨੌਜਵਾਨ ਕਹਿ ਰਿਹਾ ਸੀ ਡਾਕਟਰ ਕੋਲ ਜਾਣਾ, ਪਰ ਤੁਹਾਡੇ ਬੰਦਿਆਂ ਵੱਲੋਂ ਜਾਣ ਨਹੀਂ ਦਿੱਤਾ ਗਿਆ, ਤਾਂ ਲੋਕ ਕਿਤੇ ਨਾ ਕਿਤੇ ਖੱਜਲ ਖਵਾਰ।
ਹਾਂਜੀ।
ਨਹੀਂ ਸਰ, ਨਹੀਂ, ਡਾਕਟਰ ਵਾਲੇ ਨਹੀਂ ਰੋਕ ਰਹੇ, ਐਮਰਜੈਂਸੀ ਸੇਵਾ ਕੋਈ ਨਹੀਂ ਰੋਕ ਰਹੇ, ਡਾਕਟਰ ਨਹੀਂ ਰੋਕ ਰਹੇ।
ਜਿਵੇਂ ਹੁਣ ਲੋਕ ਜ਼ਰੂਰੀ ਕੰਮ ਆ, ਕਿਸੇ ਨੇ ਜਾਣਾ, ਉਹਨਾਂ ਨੂੰ ਵੀ ਨਹੀਂ ਜਾਣਾ।
ਐਮਰਜੈਂਸੀ ਸੇਵਾ ਕੋਈ ਨਹੀਂ, ਏਅਰਪੋਰਟ ਵਾਲੇ ਨਹੀਂ ਰੋਕ ਰਹੇ, ਡਾਕਟਰ ਨਹੀਂ ਰੋਕ ਰਹੇ, ਮਰੀਜ਼ ਨਹੀਂ ਰੋਕ ਰਹੇ, ਐਂਬੂਲੈਂਸ ਨਹੀਂ ਰੋਕ ਰਹੇ, ਵਿਆਹ ਸ਼ਾਦੀ ਵਾਲੇ ਨਹੀਂ ਰੋਕ।
ਲੁਧਿਆਣੇ 'ਚ ਕਿੱਥੇ ਕਿੱਥੇ ਬੰਦ ਦਾ ਅਸਰ ਆ ਜਿਹੜਾ ਵੀ ਤੁਹਾਡੇ ਕਿਸਾਨ ਕਿੱਥੇ?
Ludhiana ਬੰਦ ਹੈ ਜੀ, ਖੰਨੇ ਤੋਂ ਲੈ ਕੇ ਸ਼ੰਭੂ ਤੋਂ ਲੈ ਕੇ ਸਰਹੰਦ, ਖੰਨਾ, ਸਮਰਾਲਾ, ਮਾਛੀਵਾੜਾ।
ਬਿਲਕੁਲ, ਲੁਧਿਆਣੇ ਦੇ ਵਿੱਚ ਜਿਹੜਾ ਤੁਹਾਨੂੰ ਅਸਰ ਦਿਖਾ ਦਈਏ ਤਾਂ ਸਭ ਤੋਂ ਪਹਿਲਾਂ ਰੋਡ ਦੀ ਆਵਾਜਾਈ ਦਾ ਤਸਵੀਰਾਂ ਦਿਖਾ ਦਈਏ ਤਾਂ ਐਮਰਜੈਂਸੀ ਗੱਡੀਆਂ ਜਿਹੜੀਆਂ ਲੰਘਾਈਆਂ ਜਾ ਰਹੀਆਂ ਨੇ ਤੇ ਬਾਕੀ ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ। ਤੇ ਇੱਧਰ ਬਹਿਸਬਾਜ਼ੀ ਵੀ ਦਿਖਾ ਦਈਏ ਤਾਂ ਬਹਿਸਬਾਜ਼ੀ ਜਿਹੜੀ ਆ ਕਿਸਾਨਾਂ ਦੇ ਨਾਲ ਹੋ ਰਹੀ ਆ। ਇੱਧਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮੈਡਮ ਕਿਤੇ ਨਾ ਕਿਤੇ ਬੋਲਣ ਨੂੰ। ਤਸਵੀਰਾਂ ਲਗਾਤਾਰ ਤੁਹਾਨੂੰ Ludhiana Live ਦੇ ਫੇਸਬੁੱਕ ਪੇਜ ਉੱਤੇ ਦਿਖਾ ਰਹੇ ਹਾਂ, ਤਾਂ ਗੱਲਬਾਤ ਜਿਹੜੀ ਹੈ ਉਹ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਕਿਤੇ ਨਾ ਕਿਤੇ ਆ ਕਾਰਡ ਦਿਖਾਏ ਜਾ ਰਹੇ ਨੇ, ਐਮਰਜੈਂਸੀ ਲੰਘਣ ਲਈ ਕਿਹਾ ਜਾ ਰਿਹਾ, ਪਰ ਕਿਤੇ ਨਾ ਕਿਤੇ ਲੰਘਾਇਆ ਨਹੀਂ ਜਾ ਰਿਹਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਐਮਰਜੈਂਸੀ ਸੇਵਾਵਾਂ ਉਹਨਾਂ ਕਿਹਾ ਕਿ ਜਿਹੜੀਆਂ ਲਾਗੂ ਹੈ, ਪਰ ਕਿਤੇ ਨਾ ਕਿਤੇ ਐਂਬੂਲੈਂਸਾਂ ਵੀ ਜਿਹੜੇ ਦੂਜੇ ਪਾਸੋਂ ਦੀ ਜਾ ਰਹੀਆਂ, ਐਂਬੂਲੈਂਸਾਂ ਲੰਘਾਈਆਂ ਜਾ ਰਹੀਆਂ, ਵਿਆਹ ਵਾਲੀਆਂ ਗੱਡੀਆਂ ਲੰਘਾਈਆਂ ਜਾ ਰਹੀਆਂ, ਜਾਂ ਕਿਸੇ ਨੇ ਮਰਗ ਤੇ ਜਾਣਾ ਉਹਨਾਂ ਨੂੰ ਲੰਘਾਇਆ ਜਾ ਰਿਹਾ। ਜਿਵੇਂ ਹੁਣੇ ਨੌਜਵਾਨ ਨੇ ਕਿਹਾ ਸੀ ਡਾਕਟਰ ਨੂੰ ਮਿਲਣਾ, ਪਰ ਉਹਨੂੰ ਵੀ ਕਹਿੰਦੇ ਕਿਤੇ ਨਾ ਕਿਤੇ ਡਾਕਟਰ ਨਾਲ ਜਿਹੜੀ ਗੱਲ ਕਰਾ ਦਿਓ, ਤਾਂ ਉਹਨਾਂ ਨੂੰ ਵੀ ਜਿਹੜਾ ਲੰਘਾ ਦਿੱਤਾ ਜਾਵੇਗਾ। ਪਰ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਕਿ ਕਿਸਾਨ ਜਿਹੜੇ ਨੇ ਪੋਲੀਟੀਕਲ ਲੀਡਰਾਂ ਦੇ ਘਰਾਂ ਦੇ ਬਾਹਰ ਜਾ ਕੇ ਧਰਨਾ ਦੇਣ, ਨਾ ਕਿ ਲੋਕਾਂ ਨੂੰ ਖੱਜਲ ਖਵਾਰ ਕਰਨ। ਪਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬੇਸ਼ੱਕ ਹੁਣੇ 10 ਵਜੇ ਤੋਂ ਬਾਅਦ ਜਿਹੜੇ ਬਾਜ਼ਾਰ ਖੁੱਲ੍ਹੇਗੇ ਉਹਨਾਂ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਖੁੱਲ੍ਹਦੇ ਆ ਜਾਂ ਨਹੀਂ ਖੁੱਲ੍ਹਦੇ, ਅਸਰ ਕਿੰਨਾ ਕੁ ਦੇਖਣ ਨੂੰ ਮਿਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਤਸਵੀਰਾਂ ਜਿਹੜੀਆਂ ਲਾਡੋਵਾਲ ਤੋਂ ਦਿਖਾਈਆਂ, ਲੋਕ ਕਿਤੇ ਨਾ ਕਿਤੇ ਬਹਿਸਦੇ ਹੋਏ ਨਜ਼ਰ ਆਏ ਆ ਤੇ ਲੋਕਾਂ ਦਾ ਕਹਿਣਾ ਕਿ ਜਿਹੜੇ ਲੀਡਰਾਂ ਦੇ ਘਰਾਂ ਦੇ ਬਾਹਰ ਜਿਹੜਾ ਬੈਠਿਆ ਜਾਵੇ ਤਾਂ ਲੋਕਾਂ ਨੂੰ ਨਾ ਖਰਾਬ ਕੀਤਾ ਜਾਵੇ। ਕੈਮਰਾਮੈਨ ਹਨੀ ਦੇ ਨਾਲ ਸੁਰਿੰਦਰ ਸੋਨੀ, Ludhiana Live.